ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਜ਼ਿਲ੍ਹਾ ਮਾਨਸਾ, ਮੇਰਾ ਜ਼ਿਲ੍ਹਾ ਮਾਨਸਾ ਗੀਤ ਸੁਣਿਆ ਤੇ ਉਹਨੂੰ ਲਾਇਕ ਵੀ ਕੀਤਾ ਤੇ ਕਮੈਂਟ ਵੀ ਕੀਤੇ, ਸੋ ਤਹਿ ਦਿਲੋਂ ਧੰਨਵਾਦ ਹੈ। ਹੁਣ ਉਹਦੇ ਹੀ ਮਾਮਲੇ 'ਚ ਹੀ ਮੇਰਾ ਜ਼ਿਲ੍ਹਾ ਮਾਨਸਾ ਦੂਸਰਾ ਗੀਤ ਆ ਰਿਹਾ, ਉਹ ਲੈ ਕੇ ਤੁਹਾਡੇ ਸਾਹਮਣੇ ਆਪਾਂ ਪੇਸ਼ ਹੋਣਾ ਹੈ ਤੇ ਦੇਖਦੇ ਹਾਂ ਉਹ ਗੀਤ ਦੇ ਵਿੱਚ ਕੀ ਲਿਖਿਆ। ਹੋ ਲਿਖਣ ਲਈ ਕਲਮ ਚੱਲ ਪਈ ਲਾਭ ਸਿੰਘ ਗਲੀ ਵਾਰੇ, ਜੋ ਕੁਝ ਲਿਖਣਾ ਸੋਚ ਕੇ ਲਿਖਣਾ, ਲੰਬੀ ਗੱਲ ਵਿਚਾਰੇ। ਕੱਲੀ ਕੱਲੀ ਗੱਲ ਨੋਟ ਕਰੂੰ ਮੈਂ, ਸੁਣ ਲੋ ਮਿੱਤਰ ਸਾਰੇ। ਭੋਲੀ ਜਨਤਾ ਦੀ ਕਰਦੀ ਬਾਜ ਪਕਾਰੇ, ਭੋਲੀ ਜਨਤਾ ਦੀ ਕਰਦੀ ਬਾਜ ਪਕਾਰੇ, ਭੋਲੀ ਜਨਤਾ ਦੀ। ਕਾਮਰੇਟ ਦੀ ਚੱਕੀ ਤੋਂ ਲੈ ਜਿੱਥੋਂ ਜਿੱਥੋਂ ਦੀ ਜਾਵੇ, ਕੀ ਲਿਖ ਦੇਵਾਂ ਕੀ ਛੱਡ ਦੇਵਾਂ ਸੋਚਾਂ ਵਿੱਚ ਹੀ ਪਾਵੇ। ਗੋਰਾ ਸਾਊਂਡ ਵਾਲੇ ਦੀ ਦੁਕਾਨ 'ਚ ਪਾਣੀ ਛੱਲਾ ਮਾਰੇ। ਭੋਲੀ ਜਨਤਾ ਦੀ ਕਰਦੀ ਬਾਜ ਪਕਾਰੇ, ਭੋਲੀ ਜਨਤਾ ਦੀ ਕਰਦੀ ਬਾਜ ਪਕਾਰੇ, ਭੋਲੀ ਜਨਤਾ ਦੀ। ਢੱਲ ਸਕੂਲ ਦੇ ਨੇੜੇ ਜਾ ਕੇ ਸੁੱਖ ਦਾ ਸਾਜਾ ਆਇਆ, ਲੱਲੂਆਣੇ ਨੂੰ ਰੋਡ ਜੋ ਜਾਂਦਾ ਉਹਦਾ ਹਾਲ ਸੁਣਾਇਆ। ਸੂਚਾਂ ਵਾਲਿਆਂ ਦੀ ਗਲੀ ਲੰਘ ਕੇ ਸੜਕ ਦੇ ਨਹੀਂ ਕਿਨਾਰੇ। ਭੋਲੀ ਜਨਤਾ ਦੀ ਕਰਦੀ ਬਾਜ ਪਕਾਰੇ, ਭੋਲੀ ਜਨਤਾ ਦੀ ਕਰਦੀ ਬਾਜ ਪਕਾਰੇ, ਭੋਲੀ ਜਨਤਾ ਦੀ। ਲਿਖਦੀ ਲਿਖਦੀ ਕਲਮ ਦੋਸਤੋ ਮੇਨ ਫਾਟਕ ਤੇ ਆਈ, ਅੰਡਰ ਬ੍ਰਿਜ ਜੋ ਨਵਾਂ ਬਣਿਆ ਲੋਕੀ ਦੇਣ ਵਧਾਈ। ਲਿਖਦੀ ਲਿਖਦੀ ਕਲਮ ਦੋਸਤੋ ਮੇਨ ਫਾਟਕ ਤੇ ਆਈ, ਅੰਡਰ ਬ੍ਰਿਜ ਜੋ ਨਵਾਂ ਬਣਿਆ ਲੋਕੀ ਦੇਣ ਵਧਾਈ। ਪਾਣੀ ਦੇ ਨਾਲ ਇੰਨਾ ਭਰਦਾ ਡੱਡੂ ਲੈਣ ਨਜ਼ਾਰੇ। ਭੋਲੀ ਜਨਤਾ ਦੀ ਕਰਦੀ ਬਾਜ ਪਕਾਰੇ, ਭੋਲੀ ਜਨਤਾ ਦੀ। ਪਾਣੀ ਵਿੱਚੋਂ ਗੋਤੇ ਖਾ ਕੇ ਉੱਚੇ ਪੁਲ ਤੇ ਚੜ੍ਹ ਗਈ, ਤਿੰਨ ਕੋਣੀ ਦਾ ਹਾਲ ਦੋਸਤੋ ਇਹੋ ਹੀ ਅੱਖਰ ਪੜ੍ਹ ਗਈ। ਪਾਈਪਾਂ ਲਾ ਲਾ ਪਾਣੀ ਕੱਢਦੇ ਪੀ ਡਬਲਯੂ ਵਾਲੇ। ਭੋਲੀ ਜਨਤਾ ਦੀ ਕਰਦੀ ਬਾਜ ਪਕਾਰੇ, ਭੋਲੀ ਜਨਤਾ ਦੀ ਕਰਦੀ ਬਾਜ ਪਕਾਰੇ, ਭੋਲੀ ਜਨਤਾ ਦੀ। ਠੂਠਾਂ ਵਾਲੀ ਰੋਡ ਦੋਸਤੋ ਕੀ ਦੱਸਾਂ ਕੀ ਦੱਸਾਂ, ਕਲਮ ਲਿਖਣ ਨੂੰ ਕਾਹਲੀ ਕਰਦੀ ਮੈਂ ਵਿੱਚੇ ਵਿੱਚ ਹੱਸਾਂ। ਠੂਠਾਂ ਵਾਲੀ ਰੋਡ ਦੋਸਤੋ ਕੀ ਦੱਸਾਂ ਕੀ ਦੱਸਾਂ, ਕਲਮ ਲਿਖਣ ਨੂੰ ਕਾਹਲੀ ਕਰਦੀ ਮੈਂ ਵਿੱਚੇ ਵਿੱਚ ਹੱਸਾਂ। ਅਲੀ ਸ਼ੇਰ ਵੀ ਚੁੱਪ ਕਿਉਂ ਕਰ ਗਿਆ ਕਹਿੰਦੀ ਬਿੱਕਰ ਸਿਤਾਰੇ। ਭੋਲੀ ਜਨਤਾ ਦੀ ਕਰਦੀ ਬਾਜ ਪਕਾਰੇ, ਭੋਲੀ ਜਨਤਾ ਦੀ ਕਰਦੀ ਬਾਜ ਪਕਾਰੇ, ਭੋਲੀ ਜਨਤਾ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।